ਸ਼੍ਰੀ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਦੇ ਮੌਜੂਦਾ ਸਰਪੰਚ ਵੱਲੋਂ ਪਿੰਡ ਦੀ ਹੀ ਨਾਬਾਲਗ ਲੜਕੀ ਦੇ ਨਾਲ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। 22 ਦਿਨ ਬੀਤ ਜਾਣ ਦੇ ਬਾਅਦ ਵੀ ਪੁਲਿਸ ਵੱਲੋਂ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਇਲਾਕਾ ਵਾਸੀਆਂ ਵੱਲੋਂ ਇਕੱਠੇ ਹੋ ਕੇ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਬੰਦ ਕਰ ਦਿੱਤਾ ਗਿਆ। ਇੱਥੇ ਹੀ ਪੁਲਿਸ ਵੱਲੋਂ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ, ਜਿਸ ਬਾਬਤ ਟ੍ਰੈਫਿਕ ਰੂਟ ਨੂੰ ਡਾਇਵਰਟ ਕੀਤਾ ਗਿਆ ਹੈ। ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਉੱਤੇ ਕੋਈ ਰਾਜਨੀਤਿਕ ਦਬਾਅ ਹੈ, ਜਿਸ ਦੇ ਕਾਰਨ ਦੋਸ਼ੀ ਨੂੰ ਹੁਣ ਤੱਕ ਨਹੀਂ ਗ੍ਰਿਫਤਾਰ ਕੀਤਾ ਗਿਆ। ਉਧਰ ਦੂਜੇ ਪਾਸੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਿਠਾ ਦਿੱਤੀ ਗਈ ਹੈ, ਜੋ ਇਸ ਮਾਮਲੇ ਦੀ ਪੈਰਵਾਈ ਕਰ ਰਹੀ ਹੈ ਅਤੇ ਉਸ ਟੀਮ ਵੱਲੋਂ ਇਹ ਦਾਅਵੇ ਵੀ ਕੀਤੇ ਜਾ ਰਹੇ ਨੇ ਕਿ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਅਸੀਂ ਜੀ ਇਹ ਜਿਹੜਾ ਪਿਛਲੇ ਦਿਨ ਨਾ ਕੰਦੋਲਾ ਪਿੰਡ ਦਾ ਜਿਹੜਾ ਸਰਪੰਚ ਆ ਹਰਵਿੰਦਰ ਸਿੰਘ, ਉਹਦੇ ਵੱਲੋਂ ਨਾ ਆਪਣੇ ਹੀ ਪਿੰਡ ਦੀ ਇੱਕ ਨਾਬਾਲਗ ਬੱਚੀ ਦੇ ਨਾਲ, ਜਿਹੜੀ ਦਲਿਤ ਸਮਾਜ ਤੋਂ ਆ, ਉਹਦੇ ਨਾਲ ਬਹੁਤ ਘਿਨਾਉਣੀ ਹਰਕਤ ਕੀਤੀ ਗਈ, ਬੇਪਤੀ ਕੀਤੀ ਗਈ, ਬਲਾਤਕਾਰ ਕੀਤਾ ਗਿਆ। ਉਹਦੇ ਪੇਰੈਂਟਸ ਨੇ ਤੇ ਉਹ ਬੱਚੀ ਨੇ ਪੁਲਿਸ ਦੇ ਕੋਲ ਉਹਦੀ ਕੰਪਲੇਂਟ ਕੀਤੀ, ਉਹ FIR ਦਰਜ ਹੋਈ। ਪਰ ਜਿਹੜੀ ਸਾਡੀ ਰੂਲਿੰਗ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਉਹ ਸਾਡੇ ਹਲਕੇ ਚਮਕੌਰ ਸਾਹਿਬ ਦਾ ਮੂਹਰਲੀ ਕਤਾਰ ਦਾ ਲੀਡਰ ਹੈਗਾ, ਆਗੂ ਹੈਗਾ, ਇਸ ਕਰਕੇ ਪੁਲਿਸ ਨੇ ਨਾ ਉਹਨੂੰ ਗ੍ਰਿਫਤਾਰ ਨਹੀਂ ਜੀ ਕੀਤਾ ਹੈਗਾ। ਜਦੋਂ 18 ਦਿਨ ਲੰਘ ਗਏ, ਮਾਂ-ਬਾਪ ਤੇ ਹੋਰ ਸੱਜਣ ਸਾਥੀ ਕਦੇ ਕਿਸੇ ਅਫਸਰ ਕੋਲ ਗਏ, ਕਦੇ ਕਿਸੇ ਅਫਸਰ ਕੋਲ ਗਏ, ਜਦੋਂ ਕਿਸੇ ਪਾਸੇ ਵੀ ਸੁਣਵਾਈ ਨਾ ਹੋਈ, ਫਿਰ MLA ਤੱਕ ਪਹੁੰਚ ਕੀਤੀ ਗਈ। MLA ਨੇ ਮਿਲਣ ਤੋਂ ਹੀ ਜਵਾਬ ਦਿੱਤਾ ਜੀ ਸਾਰੇ ਪਰਿਵਾਰ ਨੂੰ ਵੀ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਮੇਰੇ ਕੋਲ ਤੁਸੀਂ ਕੀ ਕਰਨ ਵਾਸਤੇ ਆਉਣਾ, ਮੇਰੇ ਕੋਲ ਨਾ ਆਇਓ। ਉਸ ਤੋਂ ਬਾਅਦ ਫਿਰ ਇਲਾਕੇ ਦੇ ਲੋਕ ਇਕੱਠੇ ਹੋਏ ਜੀ, ਉਹਨਾਂ ਨੇ ਫਿਰ ਇਕੱਠੇ ਹੋ ਕੇ ਧਰਨਾ ਲਾਇਆ। ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜਾਗਿਆ ਹੈਗਾ ਜੀ। ਉਹਦੇ ਜਦੋਂ ਹੁਣ ਤੱਕ ਗ੍ਰਿਫਤਾਰੀ ਉਹਦੀ ਹੋਈ ਨਹੀਂ ਹੈ ਤੇ ਪੁਲਿਸ ਤੇ ਦਬਾਅ ਬਹੁਤ ਹੈ, ਪ੍ਰੈਸ਼ਰ ਬਹੁਤ ਹੈ। MLA ਬਾਰ-ਬਾਰ ਸਫਾਈਆਂ ਦੇ ਰਿਹਾ, ਹੁਣ ਘਰੇ ਜਾ ਕੇ ਆਉਂਦਾ ਬੰਦੇ ਦੇ ਕੱਲੇ ਕੱਲੇ ਨੂੰ ਸੁਨੇਹਾ ਭੇਜਿਆ ਜਾ ਰਿਹਾ ਵੀ ਧਰਨਾ ਨਹੀਂ ਲਾਉਣਾ ਹੈਗਾ, ਤੁਸੀਂ ਪਿੱਛੇ ਹਟ ਜਾਓ, ਨਹੀਂ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਜਾਊਗੀ ਜਾਂ ਤੁਹਾਨੂੰ ਕਿਸੇ ਹੋਰ ਪਾਸੇ ਕਈ ਤਰ੍ਹਾਂ ਦੇ ਥ੍ਰੈਟ ਦਿੱਤੇ ਜਾ ਰਹੇ ਨੇ। ਤੇ ਇਲਾਕੇ ਦੀ ਸੰਗਤ ਹੁਣ ਜੁੜ ਕੇ ਬੈਠੀ ਆ। ਪਿਛਲੇ 10 ਦਿਨ ਤੋਂ ਤਾਂ ਚਮਕੌਰ ਸਾਹਿਬ ਦੇ ਨਹਿਰ ਪੁਲ ਤੇ ਬੈਠੇ ਸੀਗੇ ਧਰਨਾ ਲਾ ਕੇ, ਪਰੰਤੂ ਜਦੋਂ ਉੱਥੇ ਵੀ ਕੋਈ ਬੂਰ ਨਹੀਂ ਪਿਆ ਤੇ ਹੁਣ ਫਿਰ ਆ ਕੇ ਨੈਸ਼ਨਲ ਹਾਈਵੇ ਘੇਰਿਆ ਜੀ। ਹੁਣ ਇੱਥੇ ਦੇਖਦੇ ਹਾਂ ਅੱਗੇ ਸੰਗਤ ਕੀ ਕਹਿੰਦੀ ਹੈ, ਕੀ ਹੁਕਮ ਕਰਦੀ ਹੈ ਜੀ। ਉਹਦੇ ਖਿਲਾਫ ਹੈ, ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ ਸਰ, ਕਿੰਨਾ ਟਾਈਮ ਪ੍ਰੋਟੈਸਟ ਕੀਤਾ ਜਾਵੇਗਾ ਇਹ?
ਹਾਂਜੀ,
ਕਿੰਨਾ ਟਾਈਮ ਦਾ ਪ੍ਰੋਟੈਸਟ ਹੋਵੇਗਾ? ਕਿਉਂਕਿ ਕੌਮੀ ਰਾਜਮਾਰਗ
ਪ੍ਰੋਟੈਸਟ ਇਹ ਹੈ ਜੀ, ਅੱਜ ਇੱਕ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ।
ਜੀ।
SHO ਜਿਹੜਾ ਕਰਪਟ SHO ਹੈ, ਉਹ ਤਾਂ ਬਦਲ ਦਿੱਤਾ ਗਿਆ ਜੀ ਉੱਥੇ, ਜਿਹਨੇ ਉਹਨੂੰ ਛੂਟ ਦਿੱਤੀ, ਸਾਰਾ ਕੁਝ ਦਿੱਤਾ, ਪੈਸੇ ਖਾਦੇ ਜਾਂ ਕੋਈ ਲਿਹਾਜ਼ ਜਾਂ ਕੋਈ ਇਹ ਰੂਲਿੰਗ ਪਾਰਟੀ ਦਾ ਕੋਈ ਪ੍ਰੈਸ਼ਰ ਸੀਗਾ, ਉਹਦੇ ਕਰਕੇ ਉਹਨੂੰ ਇਹ ਡਿਪਾਰਟਮੈਂਟ ਨੇ ਉਹਦੀ ਬਦਲੀ ਕਰ ਦਿੱਤੀ ਹੈ ਕਿ ਨਵੇਂ SHO ਸਾਹਿਬ ਆਏ ਨੇ ਸਾਡੇ ਚਮਕੌਰ ਸਾਹਿਬ। ਸਾਨੂੰ ਵੀ ਉਮੀਦ ਜਾਗੀ ਵੀ ਚਲੋ ਜਦੋਂ ਇੱਕ ਕਰਪਟ ਅਫਸਰ ਬਦਲ ਗਿਆ ਤਾਂ ਸ਼ਾਇਦ ਉਹਨੂੰ ਬੱਚੀ ਨੂੰ ਸਾਡੀ ਨੂੰ ਇਨਸਾਫ ਮਿਲੂਗਾ। ਉਹਦੇ ਕਰਕੇ ਹੁਣ ਅਸੀਂ ਅੱਜ ਇੱਕ ਸੰਕੇਤਕ ਧਰਨਾ ਇੱਥੇ ਲਗਾ ਰਹੇ ਹਾਂ। ਇਸ ਤੋਂ ਬਾਅਦ ਇਹ ਲੱਗੇਗਾ ਪੱਕਾ ਧਰਨਾ। ਇੱਕ ਵਾਰ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ। ਚਮਕੌਰ ਸਾਹਿਬ ਸਾਡਾ ਪੱਕਾ ਧਰਨਾ ਚੱਲ ਰਿਹਾ ਤੇ ਚੱਲੇਗਾ। ਜੇ ਇਸ ਤੋਂ ਬਾਅਦ ਵੀ ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰਦੀ ਤਾਂ ਇਸ ਤੋਂ ਬਾਅਦ SSP ਦਫ਼ਤਰ ਨੂੰ ਫਿਰ ਪੱਕੇ ਤੌਰ ਤੇ ਘੇਰਿਆ ਜਾਊਗਾ ਜੀ। ਇਹ ਸਾਡੀ ਕਮੇਟੀ ਇਸ ਚੀਜ਼ ਤੇ ਵਿਚਾਰ ਕਰ ਰਹੀ ਹੈ। ਇਹ ਜਦੋਂ ਤੱਕ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਸਿਰੇ ਨਹੀਂ ਲੱਗਦੀ, ਉਦੋਂ ਤੱਕ ਇਹ ਧਰਨਾ ਐਜ਼ it is ਚੱਲੇਗਾ ਜੀ ਇੱਥੇ।
ਅੱਜ ਜਿਹੜਾ ਇਹ ਧਰਨਾ ਕਰੀਬ ਇੱਕ ਮਹੀਨਾ ਹੋ ਚੁੱਕਿਆ, ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਸਰਪੰਚ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਹੈ, ਇੱਕ 16 ਸਾਲ ਦੀ ਲੜਕੀ ਨਾਲ ਜਿਹੜਾ ਰੇਪ ਕੀਤਾ ਹੈ ਔਰ ਉਹ ਸਿਆਸੀ ਜਿਹੜੇ ਆਗੂ ਆ, ਚਾਹੇ ਉਹ ਸਾਡੇ ਹਲਕੇ ਚਮਕੌਰ ਸਾਹਿਬ ਦਾ ਐਮਐਲਏ ਹੋਵੇ, ਐਮਪੀ ਹੋਵੇ, ਉਹ ਸ਼ਰੇਆਮ ਉਹਦੀ ਮਦਦ ਕਰ ਰਹੇ ਆ। ਸਗੋਂ ਉਹਨਾਂ ਨੂੰ ਚਾਹੀਦਾ ਕਿ ਜਿਹੜਾ ਅਜਿਹਾ ਘਿਨਾਉਣਾ ਉਹਨੇ ਜੁਰਮ ਕੀਤਾ, ਉਹ ਉਹਨੂੰ ਆਪਣੇ ਤੁਰੰਤ ਪੁਲਿਸ ਦੇ ਹਵਾਲੇ ਕਰਦੇ, ਪਰੰਤੂ ਉਹਨਾਂ ਨੂੰ ਸ਼ਹਿ ਦੇ ਕੇ ਅੱਜ ਇੱਕ ਮਹੀਨਾ ਤਕਰੀਬਨ ਹੋ ਗਿਆ ਉਸ ਤੱਕ ਬੱਚੀ ਨਾਲ ਜਿਹੜਾ ਧੱਕਾ ਹੋਇਆ, ਉਸ ਰੋਸ ਵਜੋਂ ਅੱਜ ਸਿੰਘ ਧਰਨਾ ਦਿੱਤਾ ਜਾ ਰਿਹਾ। ਇਸ ਵਿੱਚ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਕੁਛ ਹੀ ਦੇਰ ਬਾਅਦ ਇੱਥੇ ਸ਼ਾਮਲ ਹੋਣਗੇ ਔਰ ਸਾਡੇ ਪੂਰੇ ਇਲਾਕੇ ਦੇ ਵਿੱਚ ਅੱਜ ਪੂਰਾ ਰੋਸ ਆ ਕਿ ਅਜਿਹਾ ਜਿਹੜਾ ਮਾੜਾ ਕੰਮ ਕੀਤਾ ਹੈ, ਸਿਆਸੀ ਆਗੂ ਦੀ ਮਦਦ ਕਰ ਰਹੇ ਆ, ਇਹ ਬੜਾ ਜਿਹੜਾ ਨਿੰਦਣਯੋਗ ਕਰ।
ਇਹ 'ਚ ਅਸੀਂ ਸਾਰੇ ਟ੍ਰੈਫਿਕ ਦੀ ਸਮੱਸਿਆ, ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਅਸੀਂ ਡਿਵਰਜ਼ਨ ਲਾਈ ਹੋਈ ਹੈ ਪਿੱਛੇ, ਲੋਕਾਂ ਨੂੰ ਗਾਈਡ ਕਰੀ ਜਾਂਦੇ ਹਾਂ ਵੀ ਉਹਨਾਂ ਨੂੰ ਕਿਹੜਾ ਰਸਤਾ ਸੂਟ ਕਰੂਗਾ, ਜਿੱਥੇ ਕੋਈ ਧਰਨਾ ਹੈ ਨਹੀਂਗਾ, ਤੇ ਉਹਨਾਂ ਨੂੰ ਅਸੀਂ ਗਾਈਡ ਕਰਕੇ ਲੋਕਾਂ ਨੂੰ ਡਿਵਰਜ਼ਨ ਜਿਹੜੇ ਪੁਆਇੰਟ ਲਾ ਕੇ ਉਹਨਾਂ ਨੂੰ ਟ੍ਰੈਫਿਕ ਸਮੂਥ ਕੀਤੀ ਜਾ ਰਹੀ ਹੈ ਉਹਨਾਂ ਨੂੰ।
ਤੇ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਹੈਗੀਆਂ ਨੇ, ਭਾਵੇਂ ਐਂਬੂਲੈਂਸ ਜਾਂ ਕੋਈ ਹੋਰ ਚੀਜ਼ ਆ, ਉਹਨਾਂ ਨੂੰ?
ਹਾਂ, ਉਹਨਾਂ ਨੇ ਇਹਨਾਂ ਨਾਲ ਟਾਈ ਅਪ ਹੋਇਆ ਹੋਇਆ, ਉਹ ਕਿਸੇ ਨੂੰ ਐਂਬੂਲੈਂਸ ਵਗੈਰਾ ਨੂੰ ਜਾਂ ਐਸੈਂਸ਼ੀਅਲ ਸਰਵਿਸ ਨੂੰ ਨਹੀਂ ਰੋਕ ਰਹੇ ਜੀ।
ਜੀ, ਤੇ ਕੋਈ ਇਹਨਾਂ ਵੱਲੋਂ ਟਾਈਮ ਬਾਉਂਡ ਦੱਸਿਆ ਗਿਆ ਵੀ ਕਦੋਂ ਤੱਕ ਪ੍ਰੋਟੈਸਟ?
ਦੇਖੋ, ਇਹਨਾਂ ਨੂੰ ਟਾਈਮ ਬਾਉਂਡ ਤਾਂ ਇਹਨਾਂ ਨੇ 3 ਘੰਟੇ ਪਹਿਲਾਂ ਕਹਿੰਦੇ ਸੀਗੇ, ਹੁਣ ਉਹਨਾਂ ਨਾਲ ਗੱਲ ਹੋਈ ਸੀ ਕਿਉਂਕਿ ਉਹਨਾਂ ਨੂੰ ਤਸੱਲੀ ਹੋਈ ਹੈ ਵੀ ਕਾਰਵਾਈ ਵਧੀਆ ਚੱਲ ਰਹੀ ਹੈ ਤੇ ਉਹ ਛੇਤੀ ਛੇਤੀ ਕਹਿੰਦੇ ਅਸੀਂ ਧਰਨਾ ਵਾਈਂਡ ਅਪ ਕਰਾਂਗੇ।
ਹਾਂਜੀ।
ਸਾਡੇ ਕੋਲ ਆਈ ਸੀਗੀ, ਉਹਦੇ ਚ ਨਾਲ ਦੇ ਨਾਲ ਬਣਦੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਹੈਗਾ FIR ਦਰਜ ਕੀਤੀ ਗਈ ਸੀ ਔਰ ਬਣਦੀਆਂ ਧਾਰਾਵਾਂ ਜਿਹੜੀਆਂ ਉਹਦੇ ਚ ਅਪਲਾਈ ਕੀਤੀਆਂ ਗਈਆਂ ਨੇ। ਪੌਕਸੋ ਐਕਟ ਵੀ ਜਿਹੜਾ ਹੈਗਾ ਅਟਰੈਕਟ ਕੀਤਾ ਗਿਆ ਹੈਗਾ। ਜਿਹੜੇ ਅਕਿਊਜ਼ਡ ਇਹਦੇ ਚ ਦੋ ਸੀਗੇ, ਉਹਦੇ ਚੋਂ ਇੱਕ ਬੰਦਾ ਤੇ ਨਾਲ ਦੇ ਨਾਲ ਗ੍ਰਿਫਤਾਰ ਹੋ ਗਿਆ ਸੀ। ਜਿਹੜਾ ਸਰਪੰਚ ਜਿਹੜਾ ਅਕਿਊਜ਼ਡ ਹੈਗਾ, ਮੇਨ ਅਕਿਊਜ਼ਡ, ਉਹ ਭੱਜ ਰਿਹਾ ਹੈਗਾ। ਕਾਫੀ ਸਾਡੀ ਜਿਹੜੀ ਹੈਗੀ ਉਹਦੇ 'ਚ ਤਫਤੀਸ਼ ਚੱਲ ਰਹੀ ਹੈਗੀ ਹੈ। ਲਗਾਤਾਰ ਕੁਛ ਨਾ ਕੁਛ ਆਪਾਂ ਇਨਪੁਟਸ ਡਿਵੈਲਪ ਕਰ ਰਹੇ ਹਾਂ, ਉਹਨੂੰ ਰੇਡ ਵੀ ਕਰ ਰਹੇ ਹੈਗੇ ਹਾਂ। ਜਿਹੜੀ ਹੋਰ ਪਲੇਸਿਸ ਜਿੱਥੇ ਉਹਦੀ ਹਾਈਡ ਆਊਟਸ ਹੋ ਸਕਦੀਆਂ ਨੇ, ਉੱਥੇ ਵੀ ਲਗਾਤਾਰ ਸਾਡੀਆਂ ਰੇਡਸ ਚੱਲ ਰਹੀਆਂ ਹੈਗੀਆਂ ਨੇ ਔਰ ਵੀ ਆਰ ਹੋਪਫੁਲ ਕਿ ਆਪਾਂ ਉਹਨੂੰ ਜਲਦ ਤੋਂ ਜਲਦ ਜਿਹੜਾ ਹੈ ਗ੍ਰਿਫਤਾਰ ਕਰਾਂਗੇ।
ਸਰ, ਪ੍ਰੋਟੈਸਟ ਦੀ ਗੱਲ ਕੀਤੀ ਜਾ ਰਹੀ ਹੈ ਕੱਲ੍ਹ ਉਹਨਾਂ ਵੱਲੋਂ ਸੋਲਥਾ ਟੋਲ ਪਲਾਜ਼ਾ ਦੇ ਉੱਤੇ, ਕੋਈ ਗੱਲਬਾਤ ਰਾਬਤਾ ਕੀਤਾ ਜਾ ਰਿਹਾ ਉਹਨਾਂ ਦੇ ਨਾਲ, ਕੋਈ ਲੱਗਦਾ ਵੀ ਕਨਕਲੂਜਨ ਨਿਕਲੇਗਾ?
ਬਿਲਕੁਲ, ਕੱਲ ਵੀ ਜਦੋਂ ਉਹਨਾਂ ਨੇ ਧਰਨਾ ਲਾਇਆ ਸੀਗਾ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀਗੀ, ਕਾਫੀ ਲੰਮੀ ਚੌੜੀ ਨੈਗੋਸ਼ੀਏਸ਼ਨ ਚੱਲੀਆਂ ਸੀਗੀਆਂ। ਅੱਜ ਵੀ ਹੁਣੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਕੁਝ ਰਿਪਰੈਜ਼ੈਂਟੇਟਿਵਸ ਇੱਥੇ ਆਏ ਸੀਗੇ, ਸਾਡੇ ਨਾਲ ਗੱਲ ਕਰਕੇ ਗਏ ਨੇ ਤੇ ਵੀ ਆਰ ਨੈਗੋਸ਼ੀਏਟਿੰਗ ਔਰ ਅਸੀਂ ਜਿਹੜਾ ਹੈਗਾ ਚਾਹੁੰਦੇ ਹੈਗੇ ਕਿ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਹੋਵੇ ਔਰ ਐਟ the same time ਜਿਹੜਾ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ। ਤਾਂ ਨੈਗੋਸ਼ੀਏਸ਼ਨ ਸਾਡੀ ਚੱਲ ਰਹੀਆਂ ਨੇ। ਹੁਣ ਦੇਖਦੇ ਹੈਗੇ ਕਿ ਉਹ ਕਿਸ ਲੈਵਲ ਤੱਕ ਜਿਹੜੀ ਹੈਗੀ ਨੇ ਸਿਰੇ ਚੜ੍ਹਦੀਆਂ।
ਸਰ, ਸਰਪੰਚ ਦੀ ਜਿਹੜੀ ਲੋਕੇਸ਼ਨ ਅਜੇ ਤੱਕ ਕੁਛ ਸਾਹਮਣੇ ਆਈ ਹੈ ਵੀ ਕਿੱਥੇ ਹੈ ਜਾਂ ਕਿੱਥੇ ਹੁਣ ਤੱਕ ਜਾ ਚੁੱਕਿਆ ਉਹ?
ਦੇਖੋ ਜੀ, ਪਹਿਲਾਂ ਜਿਹੜਾ ਹੈਗਾ ਇਨਪੁਟ ਮਿਲ ਰਹੀ ਸੀਗੀ ਉਹ ਬਾਹਰ ਭੱਜ ਸਕਦਾ ਹੈਗਾ, ਆਪਾਂ ਉਹਦੀ LOC ਵੀ ਜਾਰੀ ਕਰਾਤੀ ਸੀਗੀ ਕਿ ਫਿਰ ਮੈਨੂੰ ਇਨਪੁਟ ਮਿਲੀ ਕਿ ਨੇਪਾਲ ਰੂਟ ਰਾਹੀਂ ਵੀ ਭੱਜ ਸਕਦਾ ਹੈਗਾ। ਮੇਰੇ ਕੁਝ ਬੈਚਮੇਟਸ ਨੇਪਾਲ ਵਿੱਚ ਹੈਗੇ ਨੇ, ਮੈਂ ਉਹਨਾਂ ਨੂੰ ਵੀ ਜਿਹੜੀ ਇਨਪੁਟ ਸ਼ੇਅਰ ਕਰਤੀ ਸੀਗੀ। ਇਸ ਤੋਂ ਇਲਾਵਾ ਕੱਲ੍ਹ ਜਿਹੜੀ ਕਿ ਸਾਨੂੰ ਕਾਫੀ ਖਾਸ ਇਨਪੁਟ ਮਿਲੀ, ਉਹਨੂੰ ਆਪਾਂ ਵਰਕ ਕਰਦੇ ਹੋਏ ਮੁੱਲਾਪੁਰ ਜਿਹੜਾ ਹੈਗਾ ਇਹਨੂੰ ਫੜਨ ਗਏ ਸੀਗੇ ਔਰ ਉੱਥੇ ਬਹੁਤ ਹੀ ਮਾਈਨਰ ਸਲਿੱਪ ਦੇ ਨਾਲ ਫਿਰ ਜਿਹੜੇ ਖੇਤਾਂ 'ਚ ਭੱਜ ਗਿਆ, ਜਿਹਦੇ ਕਰਕੇ ਹਜੇ ਸਾਡੀ ਅਰੈਸਟ ਵਿੱਚ ਨਹੀਂ ਆਇਆ ਹੈਗਾ, ਬਟ ਲਗਾਤਾਰ ਸਾਡੀ ਮੁਹਿੰਮ ਚੱਲ ਰਹੀ ਹੈਗੀ ਇਹਨੂੰ ਅਰੈਸਟ ਕਰਨ ਦੀ ਔਰ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕਰਾਂਗੇ।
ਸਰ, ਜਿਹੜਾ ਇਹਦਾ ਬਿਜ਼ਨਸ ਜਿੱਥੇ ਕੰਮਕਾਰ ਕਰਦਾ ਸੀ, ਕੀ ਉਹਨੂੰ ਵੀ ਹੁਣ ਇਸ ਸਮੇਂ ਸੀਲ ਕੀਤਾ ਗਿਆ ਹੈ ਜਾਂ ਫਿਰ ਉਹਨੂੰ ਆਪਣੇ ਧਿਆਨ 'ਚ ਰੱਖਿਆ ਗਿਆ?
ਦੇਖੋ ਜੀ, ਕਿਸੇ ਦਾ ਬਿਜ਼ਨਸ ਬੰਦ ਕਰਨਾ ਸਾਡੇ ਹੱਥ 'ਚ ਨਹੀਂ ਹੁੰਦਾ ਹੈ, ਬਟ ਜਿੰਨੀ ਮੈਨੂੰ ਇਨਫੋਰਮੇਸ਼ਨ ਮਿਲੀ ਹੈਗੀ, ਉਹਦਾ ਢਾਬਾ ਬੰਦ ਚੱਲ ਰਿਹਾ ਹੈਗਾ ਔਰ ਕਿਉਂਕਿ ਪਬਲਿਕ ਦਾ ਪ੍ਰੈਸ਼ਰ ਵੀ ਹੈਗਾ ਤੇ ਉਹ ਔਰ ਬੰਦਾ ਵੀ ਭੱਜਿਆ ਹੋਇਆ ਹੈ, ਪਰਿਵਾਰ ਵਾਲੇ ਵੀ ਭੱਜੇ ਹੋਏ, ਤੇ ਪਿੱਛੇ ਆਪਰੇਟ ਕੌਣ ਕਰੂਗਾ? ਤਾਂ ਬਿਜ਼ਨਸ ਉਹਦਾ ਬੰਦ ਹੈਗਾ, ਬਟ ਲਗਾਤਾਰ ਸਾਡੀ ਜਿਹੜੀ ਤਫਤੀਸ਼ ਜਿਹੜੀ ਹੈਗੀ ਉਹ ਸੁਚੱਜੇ ਢੰਗ ਨਾਲ ਕਰ ਰਹੇ ਹਾਂ ਆਪਾਂ ਔਰ we will arrest the accused as soon as possible.
Sir, ਲੜਕੀ ਦੇ ਪਰਿਵਾਰ ਵੱਲੋਂ ਕੋਈ ਸੁਰੱਖਿਆ ਦੀ ਮੰਗ ਤਾਂ ਨਹੀਂ ਕੀਤੀ ਗਈ ਜੀ?
ਨਹੀਂ, ਹਜੇ ਤੱਕ ਤੇ ਨਹੀਂ ਕੀਤੀ। ਮੈਨੂੰ ਉਹਨਾਂ ਦੇ ਫਾਦਰ ਹੁਣੇ ਮਿਲ ਕਰਕੇ ਗਏ ਨੇ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਪੁਲਿਸ ਮਤਲਬ ਆਪਣੀ ਕੰਮ ਕਾਰਵਾਈ ਜਿਹੜੀ ਪੂਰੀ ਕਰ ਰਹੀ ਹੈ ਤੇ ਜਿਹੜਾ ਕਿ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਪੁਲਿਸ ਹਜੇ ਤੱਕ ਕਾਰਵਾਈ ਨਹੀਂ ਕਰ ਰਹੀ।
ਦੇਖੋ ਜੀ, ਮੈਂ ਹੁਣੇ ਜਿਹੜੀ ਫੈਮਿਲੀ ਸੀਗੀ ਔਰ ਉਹਨਾਂ ਦੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਨਾਲ ਵੀ ਇਹੀ ਗੱਲ ਕੀਤੀ ਹੈ। ਪੁਲਿਸ ਕਈ ਚੀਜ਼ਾਂ ਪਰਦੇ ਦੇ ਪਿੱਛੇ ਕਰਦੀ ਹੈ ਜੋ ਲੋਕਾਂ ਨੂੰ ਨਹੀਂ ਦਿਖਾਈ ਦਿੰਦੇ। ਜਦੋਂ ਆਊਟਪੁੱਟ ਕੋਈ ਨਿਕਲਦੀ ਹੈ, ਜਦੋਂ ਬੰਦਾ ਅਰੈਸਟ ਹੋ ਜਾਂਦਾ ਹੈ, ਕੁਝ ਰਿਕਵਰੀ ਹੋ ਜਾਂਦੀ, ਤਾਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਹਾਂ, ਇਹ ਵੀ ਹੋ ਰਿਹਾ ਸੀਗਾ, ਆਹ ਰਿਜ਼ਲਟ ਆਇਆ ਹੈਗਾ। ਤੇ ਪੁਲਿਸ ਲਗਾਤਾਰ ਆਪਣਾ ਕੰਮ ਕਰ ਰਹੀ ਹੈ। ਕਈ ਆਪਣੀ ਟੈਕਨੀਕਲ ਟੀਮ ਵੀ ਲਗਾਤਾਰ ਕੰਮ ਕਰ ਰਹੀ ਨੇ, ਸਪੈਸ਼ਲ ਬ੍ਰਾਂਚ ਵੀ ਲਗਾਤਾਰ ਕੰਮ ਕਰ ਰਹੀ ਹੈ, ਸੀਆਈਏ ਵੀ ਜਿਹੜੀ ਹੈਗੀ ਨਾਲ ਲੱਗੀ ਹੋਈ ਹੈ। ਤਾਂ ਅਸੀਂ ਚਾਹੁੰਦੇ ਹੈਗੇ ਕਿ ਤੁਹਾਨੂੰ ਰਿਜ਼ਲਟ ਦੇ ਕਰਕੇ ਆਪਾਂ ਤੁਹਾਡੇ ਸਾਹਮਣੇ ਆਈਏ ਔਰ ਬੰਦਾ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਈਏ।
ਸਰ, ਜਿਹੜੇ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਕਿਹਾ ਕਿ ਦੇਖੋ, ਪਬਲਿਕ ਇਨਕਨਵੀਨੀਅੰਸ ਨਾ ਕਾਜ਼ ਕਰੀਏ ਆਪਾਂ। ਅਸੀਂ ਤੁਹਾਡੇ ਨਾਲ ਹੈਗੇ ਆ, ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਹੈਗੇ ਆ ਔਰ ਪੂਰੀ ਸੰਜੀਦਗੀ ਦੇ ਨਾਲ ਜਿਹੜਾ ਆਪਾਂ ਤਫਤੀਸ਼ ਕਰ ਰਹੇ ਹਾਂ, ਬੰਦੇ ਨੂੰ ਗ੍ਰਿਫਤਾਰ ਕਰਾਂਗੇ।
ਅਸੀਂ ਚਾਹੁੰਦੇ ਹਾਂ ਕਿ ਇਹ ਕੇਸ ਸੀਬੀਆਈ ਨੂੰ ਦਿੱਤਾ ਜਾਵੇ, ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ। ਜਾਂ ਤਾਂ ਸਰਕਾਰ ਆਪ ਦੇ ਦੇਵੇ, ਨਹੀਂ ਅਸੀਂ ਹਾਈ ਕੋਰਟ ਜਾ ਕੇ ਦਵਾਵਾਂਗੇ।
ਕਹਿੰਦੇ ਇਸ ਤੋਂ ਪਹਿਲਾਂ ਵੀ ਇਸ ਸਰਪੰਚ ਦੇ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਜਾਂ ਬਾਕੀ ਹੋਰ ਕੀ?
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮਐਲਏ, ਉੱਥੇ ਐਮਪੀ ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਆ ਤੇ ਬੁਰਛਾਗਰਦੀ ਕਰਦੇ ਹਲਕੇ ਦੇ ਵਿੱਚ। ਰੇਤੇ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ। ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਅਸੀਂ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਆ।
ਤੁਹਾਨੂੰ ਕੀ ਲੱਗਦਾ ਅੱਜ?
ਸਾਡੀ ਕਿਸਾਨੀ ਨੂੰ ਆਮ ਆਦਮੀ ਝਾੜੂ ਵਾਲੇ ਅਤੇ ਬੀਜੇਪੀ ਰਲ ਕੇ ਕੁੱਟ ਰਹੀ ਹੈ। ਉਹ ਵੀ ਸਿਆਸੀ ਲੜਾਈ ਲੜ ਰਹੇ ਹੈ ਤੇ ਲੜਾਂਗੇ। ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੜਾਈ ਅਸੀਂ ਲੜਨੇ ਨੂੰ ਤਿਆਰ ਹੈ। ਇਹ ਨਸ਼ਾ ਫੈਲਾਤਾ ਇਹਨਾਂ ਨੇ, ਅਸੀਂ ਉਹਦੀ ਵੀ ਲੜਾਈ ਲੜਨੇ ਨੂੰ ਤਿਆਰ ਹੈ। ਸਾਡੀ ਡਿਵੈਲਪਮੈਂਟ ਰੁਕੀ, ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ। ਲੇਕਿਨ ਇਹ ਸਭ ਕੁਝ ਤਾਂ ਠੀਕ ਹੈ, ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ, ਪਰ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਹੈ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਮੇਰੇ ਹਲਕੇ ਦੇ ਮੇਰੇ ਆਪਣੇ ਪਰਿਵਾਰ ਉਹਦੇ ਵਿੱਚੋਂ ਅੱਜ ਇਹਨਾਂ ਨੇ ਇੱਕ ਮਹੀਨਾ ਹੋ ਗਿਆ, ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ। ਆਮ ਆਦਮੀ ਪਾਰਟੀ ਦਾ ਬੰਦਾ ਖੜਾ ਹੈ, ਐਮਐਲਏ ਨਾਲ ਵੀ ਖੜਾ ਹੈ, ਐਮਪੀ ਨਾਲ ਵੀ ਖੜਾ ਹੈ, ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜਾ ਹੈ।
ਪੱਕਾ ਉਹਨਾਂ ਦਾ ਟਾਊਟ ਹੈ ਔਰ ਉਹਨਾਂ ਦਾ ਬੰਦਾ ਹੈ, ਉਹ ਚੱਕ ਕੇ ਬਲਾਤਕਾਰ ਕਰਦੇ ਤੇ ਸਰਕਾਰ ਉਹਨੂੰ ਸ਼ਹਿ ਦੇਵੇ, ਐਮਐਲਏ ਉਹਨੂੰ ਸ਼ਹਿ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ, ਉਹਨੂੰ ਪਾਸੇ ਕਰ ਦਿੱਤਾ ਜਾਵੇ ਔਰ ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਤੇ ਐਮਐਲਏ ਲੋਕਾਂ ਨੂੰ ਦਬਾਅ ਪਾਵੇ, ਦਬਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਅਸੀਂ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ, ਵੱਡੇ ਸਾਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਹੈ। ਅਸੀਂ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਹਾਂ। ਸਾਨੂੰ ਗੁਰੂ ਦੀ ਗੁੜ੍ਹਤੀ ਮਿਲੀ ਹੈ ਜ਼ੁਲਮ ਦੇ ਖਿਲਾਫ ਲੜਨਾ, ਮਜਲੂਮ ਦੇ ਹੱਕ 'ਚ ਖੜਨਾ। ਅਸੀਂ ਪਰਿਵਾਰ ਦੇ ਨਾਲ ਖੜੇ ਹੈ। ਐਮਐਲਏ ਨੇ, ਸਰਕਾਰ ਨੇ ਜਿਹੜਾ ਜ਼ੋਰ ਲਾਣਾ ਲਾ ਲਵੇ, ਜੇ ਇਹ ਨਹੀਂ ਸਜ਼ਾ ਦਿੰਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ। ਇਸ ਕਰਕੇ ਸਰਕਾਰ ਸੋਚ ਲਵੇ, ਜਿਹਨੇ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਫੜ ਕੇ ਅੰਦਰ ਦਵੇ। ਸਾਰੀ ਡਰਾਮੇਬਾਜ਼ੀ ਹੈ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਦੀ ਸੁਣੀ ਨਹੀਂ। ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ, ਇਹ ਕਿਸਾਨ ਨਹੀਂ ਰੋਕ ਰਹੇ, ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ, ਉਹਨਾਂ ਨੂੰ ਮਜਬੂਰ ਕਰਕੇ ਸੜਕਾਂ ਪਰ ਬਿਠਾ ਰਿਹਾ। ਜੇ ਉਹਨਾਂ ਪਾਸ ਗਏ ਹੋਏ ਸੀ ਮੈਂ ਮੁੱਖ ਮੰਤਰੀ ਸੀ, ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ, ਉਹਨਾਂ ਨੂੰ ਸਤਿਕਾਰ ਪੂਰਵਕ ਬਿਠਾਇਆ, ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ। ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ। 5 ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ 'ਚ। ਇਹ ਮੇਰੇ ਨਾਲ ਇਹਨਾਂ ਦਾ ਫੈਸਲਾ ਹੋਇਆ ਸੀ। ਫਿਰ ਇਹਨਾਂ ਦੇ ਹਰ ਪਰਿਵਾਰ ਨੂੰ 745 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ। ਕਿਸੇ ਦੇ ਘਰ ਜਾ ਕੇ ਪਤਾ ਕਰ ਲਓ, ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ, ਉਹਨਾਂ ਨੇ ਨੌਕਰੀ ਦਿੱਤੀ ਹੈ। ਕਿਸਾਨਾਂ ਨੂੰ 12,000 ਮੁਆਵਜ਼ਾ ਮਿਲਦਾ ਸੀ। ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ, ਘਰ ਬੁਲਾਏ ਮੈਂ ਤੇ 17,000 ਮੁਆਵਜ਼ਾ ਕਰਿਆ। ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17,000 ਮੁਆਵਜ਼ਾ ਨਹੀਂ ਦਿੱਤਾ। ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਿਕਾਰਪੂਰਵਕ ਕਿਹਾ ਜੀ ਤੁਸੀਂ ਅੰਨਦਾਤਾ ਹੋ, ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਔਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਸੀ ਹਰ ਮੰਗਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.